ਤਾਂ ਭਦੌੜ ਦੇ ਵਿੱਚ ਇੱਕ ਵਿਅਕਤੀ ਦੀ ਛੱਤ ਡਿੱਗੀ ਆ। ਛੱਤ ਡਿੱਗਣ ਕਾਰਨ ਜਿਹੜੇ ਇੱਕ ਜਿਹੜੀ 85 ਸਾਲਾ ਔਰਤ ਆ, ਉਹ ਜ਼ਖਮੀ ਹੋਈ ਆ ਤੇ ਇੱਕ ਜਿਹੜੀ ਉਹਨਾਂ ਦੀ 20 ਕੁ ਸਾਲ ਦੀ ਬੇਟੀ ਆ, ਉਹ ਵੀ ਜ਼ਖਮੀ ਹੋਈ ਆ। ਤਾਂ ਤਸਵੀਰਾਂ ਤੁਹਾਨੂੰ ਭਦੌੜ ਦੀਆਂ ਦਿਖਾ ਦਿੰਦੇ ਆ। ਭਦੌੜ ਦੇ ਅੰਦਰਲਾ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਸੰਜੀਵ ਕੁਮਾਰ ਜਿਹੜੇ ਬੱਤਾ ਜਨਰਲ ਸਟੋਰ ਦਾ ਕੰਮ ਕਰਦੇ, ਉਹਨਾਂ ਦੇ ਜਿਹੜੇ ਰਾਤ 12 ਵਜੇ ਦੀ ਘਟਨਾ, ਜਿਹੜੀ ਰਾਤ 12 ਵਜੇ ਦੇ ਕਰੀਬ ਉਹਨਾਂ ਦੇ ਉੱਪਰ ਜਿਹੜੀ ਛੱਤ ਡਿੱਗ ਪਈ। ਤਾਂ ਬਾਕੀ ਨੁਕਸਾਨ ਵੀ ਜਿਹੜਾ ਬਹੁਤ ਜ਼ਿਆਦਾ ਹੋਇਆ ਪਰਿਵਾਰ ਦਾ ਤੇ ਜਿਹੜਾ ਸੱਟਾਂ ਵੀ ਲੱਗੀਆਂ ਪਰਿਵਾਰ ਦੇ। ਤਾਂ ਤੁਹਾਨੂੰ ਮੈਂ ਤਸਵੀਰ ਦਿਖਾ ਦੇਣਾ, ਘਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਣਾ ਵੀ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਪਰਿਵਾਰ ਦਾ। ਦੇਖ ਸਕਦੇ ਹੋ ਕਿ ਘਰ ਦੀ ਜਿਹੜੀ ਛੱਤ ਆ, ਉਹ ਰਾਤ ਕਰੀਬ ਜਿਹੜੀ 12 ਵਜੇ ਦੇ ਕਰੀਬ ਜਿਹੜੀ ਛੱਤ ਉਹ ਡਿੱਗਦੀ ਆ, ਤਾਂ ਪਰਿਵਾਰ ਦਾ ਪੂਰਾ ਨੁਕਸਾਨ ਹੋਇਆ। ਪਰਿਵਾਰ ਦੇ ਜਿਹੜੇ ਮੈਂਬਰਾਂ ਨੇ ਉਹ ਪ੍ਰਸ਼ਾਸਨ ਨੂੰ ਗੁਹਾਰ ਲਾਈ ਆ ਵੀ ਜਿਹੜੀ ਸਾਡੀ ਉਹ ਹੈਲਪ ਕੀਤੀ ਜਾਵੇ। ਤਾਂ ਤੁਹਾਨੂੰ ਛੱਤ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਤੇ ਜਿਹੜੀ ਛੱਤ ਆ, ਉਹ ਸਾਰੀ ਢਹਿ ਢੇਰੀ ਹੋ ਗਈ ਆ। ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈਗਾ, ਕੋਈ ਬਾਹਲਾ ਵੱਡਾ ਬਿਜ਼ਨਸ ਨਹੀਂ ਹੈਗਾ ਵਿਅਕਤੀ ਦਾ। ਤਾਂ ਜਿਹੜੀ ਛੱਤ ਆ ਉਹਦੀ ਉਹ ਤੁਹਾਨੂੰ ਦਿਖਾ ਦਿੰਦੇ ਆ ਉਹ। ਤਾਂ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਵੱਲੋਂ ਜਿਹੜਾ ਇਹਨਾਂ ਦੀ ਨੂੰ ਰਾਤ ਜਿਹੜਾ ਮੌਕੇ ਤੇ ਉਹ ਛੱਤ ਦੇ ਥੱਲੋਂ ਕੱਢ ਕੇ ਪਰਿਵਾਰ ਨੂੰ, ਤਾਂ ਇੱਕ ਪਰਿਵਾਰ ਜਿਹੜੀ ਮਾਤਾ ਦੀ 85 ਸਾਲ ਦੀ ਮਾਤਾ, ਉਹਦੀ ਜਿਹੜੀ ਇੱਕ ਲੱਤ ਜਿਹੜੀ ਫ੍ਰੈਕਚਰ ਹੋ ਗਈ ਆ ਤੇ ਇੱਕ ਜਿਹੜੀ ਬੇਟੀ ਆ 20-22 ਸਾਲ ਦੀ, ਉਸਦੇ ਵੀ ਜਿਹੜੇ ਟਾਂਕੇ ਵਗੈਰਾ ਲੱਗੇ ਆ। ਤਾਂ ਜਿਹੜੇ ਲੋਕ ਨੇ ਉਹ ਸਮਾਨ ਜਿਹੜਾ ਉਹਨਾਂ ਦਾ ਕੱਢ ਰਹੇ ਆ ਅੰਦਰੋਂ। ਤਾਂ ਤੁਹਾਨੂੰ ਮੈਂ ਤਸਵੀਰ ਦੁਬਾਰੇ ਦਿਖਾ ਦਿੰਦਾ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਰਿਵਾਰ ਦਾ। ਹਾਲਾਂਕਿ ਰਾਤ ਦੀ ਘਟਨਾ ਇਹ 12 ਵਜੇ ਦੀ, ਨੇੜੇ ਅੰਦਰਲਾ ਗੁਰਦੁਆਰਾ ਸਾਹਿਬ ਭਦੌੜ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜਿਹੜਾ ਵੱਡਾ ਨੁਕਸਾਨ ਹੋਇਆ ਪਰਿਵਾਰ ਦਾ, ਦੇਖ ਸਕਦੇ ਹੋ ਤੁਸੀਂ, ਛੱਤ ਆ ਜਿਹੜੀ ਉਹ ਢਹਿ ਢੇਰੀ ਹੋ ਚੁੱਕੀ ਆ। ਬਾਈ ਜੀ, ਅੱਜ ਜਿਹੜੀ ਛੱਤ ਡਿੱਗੀ ਆ, ਕਿੰਨਾ ਕੁ ਨੁਕਸਾਨ ਹੋਇਆ ਪਰਿਵਾਰ ਦਾ?
ਨੁਕਸਾਨ ਦਾ ਤਾਂ ਜੀ ਕੋਈ ਅੰਦਾਜ਼ਾ ਹੀ ਹੈ ਨਹੀਂ ਗਾ। ਪਰ ਮਾਤਾ ਦੇ ਸੱਟਾਂ ਬਹੁਤ ਲੱਗੀਆਂ, ਲੱਤ ਟੁੱਟ ਗਈ ਦੋ ਥਾਂ ਤੇ। ਬੇਟੀ ਦੇ ਸਿਰ 'ਚ ਬਹੁਤ ਜ਼ਿਆਦਾ ਸੱਟਾਂ, ਨੌ ਟਾਂਕੇ ਉਹਦੇ ਲੱਗੇ ਹੈਗੇ। ਤੇ ਭਰਾ ਦੇ ਵੀ ਆ ਸੱਟਾਂ ਥੋੜ੍ਹੀਆਂ।
ਕਦੋਂ ਕੁ ਦਾ ਇਹ ਘਟਨਾ ਹੋਈ ਹੈ ਇਹ?
ਇਹ ਤਕਰੀਬਨ ਰਾਤ 12 ਕੁ ਵਜੇ ਦੇ ਕਰੀਬ ਸੀਗਾ ਟਾਈਮ ਜੀ।
ਹਾਂ, ਕਿੰਨੇ ਕੁ ਵਿਅਕਤੀ ਇਹ ਸੁੱਤੇ ਵਗੈਰਾ ਪਏ ਸੀ ਥੱਲੇ ਛੱਤ ਦੇ?
ਨਹੀਂ, ਬੈਠੇ ਸੀ ਜੀ, ਜਾਗਦੇ ਸੀਗੇ ਮੀਂਹ ਕਰਕੇ। ਤੇ ਅਚਨਚੇਤ ਹੀ ਡਿੱਗ ਪਈ।
ਪਰਿਵਾਰ ਦਾ ਕੀ ਕਾਰੋਬਾਰ ਕੀ ਹੈ ਪਰਿਵਾਰ ਦਾ, ਕਿੱਦਾਂ ਦਾ ਗੁਜ਼ਾਰਾ ਹੋ ਰਿਹਾ ਪਰਿਵਾਰ ਦਾ?
ਉਹ ਸੋ ਸੋ ਆਹੀ ਕੰਮ, ਟਾਈਮ ਪਾਸ ਕਰਨ ਵਾਲੇ ਕੰਮ ਹੀ ਹੈ ਇਹਨਾਂ ਦਾ। ਦੁਕਾਨ ਕਰਦੇ ਨੇ ਇਹ।
ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੋ ਗਿਆ ਜਿੱਦੇ ਹਨਾ, ਫਰਨੀਚਰ ਵਗੈਰਾ ਵੀ ਸਾਰਾ ਹੀ ਮੇਰੇ ਹਿਸਾਬ ਨਾਲ?
ਐਸਟੀਮੇਟ ਤਾਂ ਹੈ ਨਹੀਂ, ਸਾਰਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੈ।
ਹਾਂ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ?
ਇਹ ਸਾਡੇ ਮੇਰੇ ਕਜ਼ਨ ਬ੍ਰਦਰ ਨੂੰ ਲੱਗਦੇ ਨੇ ਜੀ।
ਹਾਂ, ਬ੍ਰਦਰ ਲੱਗਦੇ। ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ? ਸਾਰਾ ਹੀ ਢਾਹ ਢੇਰੀ ਹੋ ਗਿਆ ਹੁਣ ਤਾਂ ਮਕਾਨ ਤਾਂ।
ਜੇ ਕੋਈ ਇਸ ਤਰ੍ਹਾਂ ਦੀ ਕੋਈ ਹੈਲਪ ਹੋ ਜੇ ਤਾਂ ਬਹੁਤ ਬੈਸਟ ਆ ਜੀ। ਅਸੀਂ ਤਾਂ ਇਹੀ ਆਸ ਕਰਦੇ ਪ੍ਰਸ਼ਾਸਨ ਤੋਂ ਵੀ ਕੋਈ ਇਹਨਾਂ ਦੀ ਮਦਦ ਹੋ ਜੇ ਮਾਲੀ ਆਰਥਿਕ ਪੱਖੋਂ ਮਤਲਬ।
ਕੋਈ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ ਨਾ, ਬਾਕੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਨਾ।
ਹਾਂਜੀ ਹਾਂਜੀ, ਸੱਟਾਂ ਬਹੁਤ ਲੱਗ ਗਈਆਂ ਜੀ।
ਕਿੰਨੀ ਕੁ ਉਮਰ ਸੀ ਜਿਨ੍ਹਾਂ ਦੇ ਇਹ ਸੱਟ ਲੱਗੀ ਹੈ ਜੀ?
ਇੱਕ ਬੇਟੀ ਹੈ ਜੀ 24-25 ਸਾਲ ਦੀ। ਤੇ ਮਾਤਾ ਹੈਗੇ 85-90 ਸਾਲ ਦੇ, ਉਹਨਾਂ ਦੀ ਲੱਤ ਟੁੱਟੀ ਹੈਗੀ ਤੇ ਗੋਟਾ ਗੱਟਾ ਤੇ ਕਾਫੀ ਸੱਟਾਂ ਵੱਜੀਆਂ ਹੋਈਆਂ ਨੇ।
ਕੀ ਨਾਮ ਹੈ, ਜਿਹੜੀ ਰਾਤ ਘਟਨਾ ਹੋਈ ਆ, ਕਿੰਨੇ ਕੁ ਵਜੇ ਦੀ ਘਟਨਾ ਬਾਈ ਇਹ?
ਬਈ ਮੇਰਾ ਨਾਮ ਵਿੱਕੀ ਹੈਗਾ ਤੇ ਆਪਣਾ ਨਾ ਮਹੱਲਾ ਜੰਗੀ ਹੈਗਾ, ਭਦੌੜ ਅੰਦਰਲੇ ਗੁਰਦੁਆਰੇ ਕੋਲੇ। ਆਪਣੇ ਨਾ ਬਈ ਇੱਥੇ ਸੰਜੀਵ ਬੱਤੇ ਦੀ ਜਿਹੜੀ ਛੱਤ ਹੈਗੀ 11 ਵਜੇ ਡਿੱਗੀ ਆ। 11 ਵਜੇ ਜਦੋਂ ਛੱਤ ਡਿੱਗੀ, ਸਾਨੂੰ ਖੜਕਾ ਸੁਣਿਆ ਤੇ ਅਸੀਂ ਉੱਠ ਕੇ ਮੰਨ ਲਾ ਵੀ ਪਹਿਲਾਂ ਤਾਂ ਹੀ ਬੰਦਿਆਂ ਨੂੰ ਕੱਢਿਆ। ਇਹਦੀ ਗੁੜੀਆ ਦੇ ਨਾ ਛੱਤ ਦੇ ਉੱਪਰ ਕੂਲਰ ਪਿਆ ਸੀ, ਕੂਲਰ ਵਿੱਚ ਦੀ ਨਿਕਲ ਕੇ ਗੁੜੀਆ ਦੇ ਸਿਰ 'ਚ ਵੱਜਿਆ ਤੇ ਅਸੀਂ ਉਹਨੂੰ ਲੈ ਕੇ ਹਸਪਤਾਲ ਗਏ ਤੇ ਜਿਹੜੀ ਉਹਦੀ ਦਾਦੀ ਸੀਗੀ, ਉਹਨੂੰ ਅਸੀਂ ਬਈ ਇੱਥੋਂ ਕੱਢਿਆ ਇਹਦੇ ਵਿੱਚੋਂ, ਮਲਬੇ 'ਚੋਂ। ਮਲਬੇ 'ਚੋਂ ਕੱਢ ਕੇ ਆਪਦੇ ਘਰੇ ਬਈ ਸਾਰੀ ਕਰਾਈ ਹੈ ਨਾ, ਰਿਹਾਇਸ਼ ਰਾਤ ਕਟਾਈ ਹੈ ਨਾ।
ਕਿੰਨਾ ਕੁ ਨੁਕਸਾਨ ਹੋਇਆ ਪਰਿਵਾਰ?
ਬਹੁਤ ਨੁਕਸਾਨ ਆ ਬਈ, ਗਰੀਬ ਬੰਦੇ ਆ ਨਾ, ਮੰਨ ਲਓ ਇੱਕ ਦੁਕਾਨ ਕਰਦੇ ਆ ਉੱਥੇ, ਤੁਹਾਨੂੰ ਪਤਾ ਹੀ ਆ ਦੁਕਾਨਾਂ ਦੇ ਵਿੱਚ ਅੱਜ ਕੱਲ੍ਹ ਕਿੰਨਾ ਕੁ ਆਪਾਂ ਨੂੰ ਬਚਦਾ ਹਨਾ ਬਈ। ਪਰ ਬਹੁਤ ਗਰੀਬ ਪਰਿਵਾਰ ਆ ਬਈ, ਮੰਨ ਲਓ ਵੀ ਕਹਿਣ ਦਾ ਮਤਲਬ ਆਪਦੀ ਰੋਜੀ ਰੋਟੀ ਵਧੀਆ ਚਲਾਈ ਜਾਂਦੇ ਸੀ। ਹੁਣ ਦੇਖ ਲਓ ਵੀ ਕਿੱਡਾ ਵੱਡਾ ਪਹਾੜ ਡਿੱਗ ਪਿਆ ਨਾ ਬੰਦੇ ਤੇ। ਤੁਹਾਨੂੰ ਪਤਾ ਹੀ ਆ ਬਈ, ਬਹੁਤ ਬੁਰਾ ਹਾਲ ਆ ਨਾ। ਮੈਂ ਤਾਂ ਕਹਿੰਦਾ ਵੀ ਸਾਰੇ ਪਿੰਡ ਦੇ ਬੰਦੇ ਸਾਥ ਦਿਓ ਹਨਾ। ਆਪਾਂ ਬਈ 150-150, 200-200 ਕਿਲੋਮੀਟਰ ਤੱਕ ਤਾਂ ਜਾਈ ਜਾਂਦੇ ਆ ਨਾ ਟਰੈਕਟਰ ਲੈ ਕੇ, ਪਰ ਆਪਾਂ ਨੂੰ ਆਪ ਨੂੰ ਨਹੀਂ ਪਤਾ ਵੀ ਆਪਣੇ ਏਰੀਆ 'ਚ ਵੀ ਨੁਕਸਾਨ ਹੋਈ ਜਾਂਦਾ ਬਈ।
ਬਿਲਕੁਲ ਬਾਈ।
ਹਨਾ?
ਤੁਸੀਂ ਮੌਕੇ ਤੇ ਸੀ ਰਾਤ ਜਦੋਂ?
ਹਾਂ ਹਾਂ ਬਈ, ਅਸੀਂ ਸਾਰੇ ਜਣੇ ਇੱਥੇ ਹੀ ਸੀਗੇ ਬਈ। ਸਾਰੇ ਜਣੇ ਉੱਠ ਕੇ ਆਪਾਂ ਉਹਨਾਂ ਦਾ ਸਾਰੇ ਜ਼ਖਮ ਜ਼ਖਮ ਸਾਫ਼ ਕਰੇ ਹਨਾ ਬੰਦਿਆਂ ਦੇ। ਇੱਕ ਬਈ ਆਪਾਂ ਹੋਰ ਬੇਨਤੀ ਕਰਦੇ ਆ ਵੀ ਸਾਰੇ ਬੰਦੇ ਆਪਦੇ ਘਰੇ ਫਸਟ ਏਡ ਰੱਖੋ। ਕੋਈ ਟੀਕਾ, ਇੰਜੈਕਸ਼ਨ, ਕੁਛ ਵੀ, ਮੰਨ ਲਓ ਕੋਈ ਬੀਟਾਡੀਨ, ਕੋਈ ਵੀ ਜ਼ਖਮ ਹੁੰਦਾ ਜਾਂ ਕੋਈ ਬੰਦਾ ਡਿੱਗਦਾ ਕਰਦਾ, ਸਾਰਿਆਂ ਨੇ ਆਪਦੀ ਫਸਟ ਏਡ ਰੱਖੋ ਹਨਾ।
ਕਿੰਨੇ ਕਿੰਨੇ ਕੁ ਇਹਨਾਂ ਦੇ ਪਰਿਵਾਰ ਦੇ ਬੰਦਿਆਂ ਦੇ ਸੱਟਾਂ ਲੱਗੀਆਂ?
ਪਰਿਵਾਰ ਦੇ ਬਈ ਇੱਕ ਤਾਂ ਗੁੜੀਆ ਦੇ ਸਿਰ 'ਚ ਸੱਟ ਲੱਗੀ ਆ, ਟਾਂਕੇ ਲਵਾਏ ਆਪਾਂ ਏਸੀ ਹਸਪਤਾਲ 'ਚੋਂ ਬਈ, ਉਹਨਾਂ ਦਾ ਵੀ ਧੰਨਵਾਦ ਕਰ ਜਿਹੜੇ ਰਾਤ ਨੂੰ ਉੱਠ ਖੜੇ ਹਨਾ। ਤੇ ਉਹਦਾ ਬਈ ਆਪਣਾ ਡਾਕਟਰ ਲਿਹਾਜੀ ਆ ਗੁਰਵਿੰਦਰ, ਉਹਨੂੰ ਮੈਂ ਫੋਨ ਕਰਿਆ ਤੇ ਉਹਨੇ ਨਾਲ ਦੀ ਨਾਲ ਉੱਠ ਕੇ ਹਨਾ ਬੰਦੇ ਸਾਂਭੇ। ਤੇ ਬਈ ਮਾਤਾ ਦੇ ਆਪਾਂ ਉੱਥੇ ਆਪਾਂ ਬਰਨਾਲੇ ਲੈ ਕੇ ਗਏ ਆ ਉਹਨਾਂ ਨੂੰ, ਉਹਨਾਂ ਦੇ ਪਲਾਸਟਰ ਕਰਾਇਆ ਬਈ। ਤੇ ਬਈ ਬਹੁਤ ਨੁਕਸਾਨ ਆ ਗਿਆ ਵੀ ਮਾਤਾ ਤੋਂ ਵਿਚਾਰੀ ਤੋਂ ਉੱਠਿਆ ਬੈਠਿਆ ਵੀ ਨਹੀਂ ਜਾਂਦਾ ਸੀਗਾ। ਤੇ ਬਈ ਬਹੁਤ ਜ਼ਿਆਦਾ ਨੁਕਸਾਨ ਆ।